ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਸਾਹ ਆਇਆ, ਖਰੇ ਵਾਪਸ ਆਉਣਾ ਨਹੀਂ ਆਉਣਾ। ਪੰਛੀ ਉੱਡ ਰਹੇ ਸੀ। ਜਿੱਥੇ ਚੁੰਝ ਦਿੱਤੀ ਹੈ, ਉੱਥੇ ਰਿਜ਼ਕ ਵੀ ਦਿੱਤਾ ਹੈ। ਸੋ ਪਰਮੇਸ਼ਰ ਤੋਂ ਕੋਈ ਸਿਆਣਾ ਹੈ? ਜੇ ਅਸੀਂ ਮਨੁੱਖ ਪਸ਼ੂਆਂ ਵਰਗੇ ਬਣਾ ਦਿੰਦੇ, ਜਾਨਵਰ ਵਰਗੇ ਬਣਾ ਦਿੰਦੇ, ਕਈਆਂ ਨੂੰ ਡਬਲ ਇੰਜਨ ਹੈ, ਉਹ ਪਾਣੀ 'ਚ ਵੀ ਰਹਿ ਸਕਦੇ ਹਨ, ਥਲ 'ਚ ਧਰਤੀ 'ਤੇ ਵੀ ਰਹਿ ਸਕਦੇ ਹਨ, ਉਹਨਾਂ ਦੇ ਫੇਫੜੇ ਡਬਲ ਹਨ। ਅਸੀਂ ਤਾਂ ਜਨਮ ਲੈਣ ਸਾਰ ਹੀ ਬਸ ਗਿਆਨ ਦੀ ਆਂਧੀ ਚਲਾ ਦੇਣੀ ਸੀ। ਸੋ ਮਾਂ ਪਰਮੇਸ਼ਰ ਨੇ ਬਣਾਤੀ, ਰਿਜ਼ਕ ਬਣਾਤਾ, ਅੰਮ੍ਰਿਤ ਵਰਗਾ ਦੁੱਧ ਬਣਾਤਾ। ਸੋ ਜੰਮਦੇ ਹੀ ਕੋਈ ਭਗਤ ਭੋਰੇ 'ਚ ਰਿਹਾ। ਸੋ ਇੱਕ ਨਗਰ 'ਚ ਮੰਗਣ ਗਿਆ। ਕਹਿੰਦਾ, ਬਾ ਬੀਬੀ ਤੇਰੇ ਏਡੇ ਏਡੇ ਫੋੜੇ। ਨਹੀਂ ਬਾਬਾ ਜੀ, ਇਹ ਫੋੜੇ ਨਹੀਂ, ਇਹ ਨਾ ਪਰਮੇਸ਼ਰ ਨੇ ਰਿਜ਼ਕ ਬਣਾਇਆ ਹੈ ਬੱਚੇ ਲਈ ਦੁੱਧ। ਸੋ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਮੈਂ ਸਿਸਟਮ ਰੂਪ ਹਾਂ, ਮੈਂ ਕਾਲ 'ਚ ਨਹੀਂ ਆਉਂਦਾ, ਸਮੇਂ 'ਚ ਨਹੀਂ ਹੈ ਪਰਮੇਸ਼ਰ, ਨਾ ਉਹਦਾ ਮਾਤਾ ਪਿਤਾ ਹੈ ਕਿਤੇ ਬੈਠ ਕੇ ਚਲਾ ਰਿਹਾ, ਨਹੀਂ। ਉਹਨੇ ਪੱਕੇ ਕਾਨੂੰਨ ਬਣਾਤੇ ਹਨ, ਕੱਚਾ ਮਾਲ ਦੇਤਾ ਹੈ ਸਾਨੂੰ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਬਣਾਉਣਾ ਹੈ। ਲੋੜੀਂਦਾ ਸਮਾਨ ਸਾਨੂੰ ਫ੍ਰੀ 'ਚ ਮਿਲਿਆ। ਦੇਖ ਲਓ, ਉੱਚੇ ਪਾਸੋਂ ਜਲ ਆ ਰਿਹਾ, ਨੀਵੇਂ ਪਾਸੇ ਜਾ ਰਿਹਾ, ਉਹਦੀ ਖੇਡ ਹੈ ਨਾ। ਜੋ ਪਿਤਾ ਹੁੰਦਾ ਨਾ, ਆਪਣੇ ਬੱਚਿਆਂ ਲਈ ਮਰ ਮਿਟਦਾ ਹੈ। ਸੋ ਪਹਾੜੀਆਂ ਨੂੰ ਪਹਾੜ ਹੀਰੇ ਦੇਤੇ, ਪਹਾੜ ਵੇਚੀ ਜਾਓ, ਰਿਜ਼ਕ ਪ੍ਰਾਪਤ ਕਰੋ। ਪੱਥਰ ਵਿਕਦਾ ਹੈ, ਸੋਨਾ ਚਾਂਦੀ ਸਭ ਕੁਛ ਹੈ ਜੋ ਅੱਖਾਂ ਨਾਲ ਦੇਖਦੇ ਹਾਂ, ਪਰਮੇਸ਼ਰ ਦੀ ਮਾਇਆ ਹੈ, ਇਹ ਸਪਤਨੀ ਹੈ। ਸੋ ਉਹ ਨਿਰਗੁਣ ਵੀ ਹੈ, ਸਰਗੁਣ ਵੀ ਹੈ, ਦੋ ਰੂਪ ਹਨ।
ਇੱਕ ਗਾਵਤ ਰਹੇ ਮਨ ਸਾਧ ਨਾ ਪਾਏ, ਹਉਮੈ ਵਿੱਚ ਗਾਵੈ ਬਿਰਥਾ ਜਾਏ। ਕਈ ਕੀਰਤੀ ਕਰਦੇ ਹਨ, ਉਦਮ ਕਰਦੇ ਹਨ, ਮਸ਼ੱਕਤ ਘਾਲਦੇ ਹਨ। ਹਉਮੈ ਕੀ ਹੈ? ਮੇਰੇ ਵਰਗਾ ਹੋਰ ਨਹੀਂ, ਮੇਰੇ ਵਰਗਾ ਹੋਰ ਨਾ ਹੋਏ। ਜੇ ਮੈਂ ਇਹ ਅੱਸੀ ਲੱਖ ਦੀ ਗੱਡੀ ਲਈ ਹੈ, ਹੋਰ ਕਿਸੇ ਕੋਲ ਨਾ ਹੋਏ। ਇੱਦਾਂ ਤੇ ਪਸ਼ੂ ਕਰਦੇ ਹਨ। ਕੂਕਰ ਦਾ ਕੂਕਰ ਵੈਰੀ। ਇਹਨਾਂ ਨੇ ਆਪਣੇ ਇਲਾਕੇ ਵੰਡੇ ਹੁੰਦੇ ਹਨ, ਖੋਹੰਦੇ ਹਨ, ਲੋਭ ਕਰਦੇ ਹਨ, ਡਰਾਉਂਦੇ ਹਨ। ਸੋ ਨੱਚੀਐ ਟੱਪੀਐ ਭਗਤ ਨਾ ਹੋਏ। ਪਖੰਡ ਨਹੀਂ ਚੱਲਣਾ, ਫਾਰਮੈਲਟੀ ਨਹੀਂ ਚੱਲਣੀ, ਕੋਰੀਆਂ ਸਕੀਮਾਂ ਨਹੀਂ ਚੱਲਣੀਆਂ। ਮਸ਼ੱਕਤ ਘਾਲਣੀ ਪਏਗੀ, ਮਿਹਨਤ ਕਰਨੀ ਪਏਗੀ, ਫਿਰ ਅੰਦਰੋਂ ਅਮਲ ਪ੍ਰਾਪਤ ਹੋਏਗਾ। ਅਮਲ ਜ਼ਰੂਰੀ ਹੈ ਸਰੀਰ ਲਈ, ਅਮਲ ਤੋਂ ਬਿਨਾਂ ਨਹੀਂ ਗੱਲ ਬਣਦੀ। ਸੱਚਾ ਅਮਲ ਲੈਣਾ ਹੈ, ਰਸਤੇ ਰਸਤੇ ਚੱਲਣਾ ਹੈ, ਉਸਤਤ ਜਹਾਨ ਤੇਰਾ ਕਰੇਗਾ। ਸੋ ਜੇ ਤੂੰ ਦੁਨੀਆ ਨੂੰ ਜਿੱਤੇਗਾ, ਪਰਮੇਸ਼ਰ ਵੱਲੋਂ ਜ਼ੀਰੋ ਹੋ ਜਾਏਗਾ। ਪਰਮੇਸ਼ਰ ਨਾਲ ਦੋਸਤੀ ਪਾਣੀ ਪੈ ਗਈ, ਉਹ ਅੰਦਰ ਹੀ ਸੀ, ਉਹੀ ਤੇਰੇ ਸਰੀਰ ਨੂੰ ਖਾਧੇ ਹੋਏ ਰੋੜ ਪਚ ਰਹੇ ਹਨ। ਸਾਰਾ ਸਰਕਲ ਬਿਲੀਅਨ ਟ੍ਰਿਲੀਅਨ ਦਾ ਹੈ, ਅੰਦਰ ਤੀਰਥ ਹੈ। ਸੋ ਦਾਸ ਨੇ ਖੋਜ ਕੀਤੀ, ਜੋ ਕੁਛ ਲੈਣਾ ਹੈ, ਬੱਚੇ, ਪਤਨੀ ਜਾਂ ਮੋਬਾਈਲ, ਗਾੜੀ, ਘਰ, ਦੋ ਤੋਂ ਚਾਰ ਪੰਜ ਵਾਰੀ ਘਰ ਬਦਲਿਆ, ਪੰਜ ਸੱਤ ਵਾਰੀ ਆਪਣੀ ਗੱਡੀ ਬਦਲੀ। ਸਾਰਾ ਕੁਛ ਇਹ ਖੋਪਰੀ 'ਚ ਹੈ, ਸਰੀਰ 'ਚ ਹੈ। ਸੋ ਕੋਈ ਇਕੱਲਾ ਮਹਾਨ ਹੈ ਨਹੀਂ। ਜੇ ਮੋਦੀ ਰਾਜਾ ਹੈ, ਇਕੱਲਾ ਮਹਾਨ ਕੋਈ ਨਹੀਂ। ਸੋ ਇਹ ਮਿਲ ਜੁਲ ਕੇ ਚੱਲਣਾ ਪਏਗਾ। ਇਹ ਕਹਿੰਦੇ ਕੀੜੀਆਂ ਦਾ ਘਰ ਢਾਣਾ ਹੈ। ਸਾਧੂ ਕਹਿੰਦਾ ਉੱਪਰ ਹੈ ਕੀੜੀਆਂ ਦਾ। ਉਹਨੇ ਖੁੱਡਾਂ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਕੀੜੀਆਂ ਦਾ ਘਰ ਢਾਤਾ, ਖੁੱਡ ਬੰਦ ਕਰਤੀ। ਅਗਲੇ ਦਿਨ ਗਿਆ ਹੋਣਾ, ਕਹਿੰਦਾ ਭੱਜ ਗਿਆ ਹੋਣਗੀਆਂ। ਦੇਖਦਾ ਥੋੜ੍ਹੇ ਜਿਹੇ ਪਲੰਘ ਤੇ ਕੁਛ ਫੁੱਟ ਦੂਰ ਕੀੜੀਆਂ ਆਪਣਾ ਕੰਮ ਕਰ ਰਹੀਆਂ ਹਨ, ਘਰ ਬਣਾ ਰਹੀਆਂ ਹਨ। ਸੋ ਇਹ ਕੀੜੀਆਂ ਦਾ ਘਰ ਨਹੀਂ ਢਾਹ ਸਕਦੇ। ਸੋ ਉਹਨੇ ਵਿੱਚ ਹੀ ਚੁਰਾਸੀ, ਪਚਾਸੀ, ਛਿਆਸੀ ਲੱਖ ਜੂਨ ਨੂੰ ਉਹ ਚਲਾਉਣ ਵਾਲਾ ਹੈ। ਉਹਨੇ ਅੰਗ ਪ੍ਰੰਗ, ਨੈਣ ਨਕਸ਼, ਅੱਖਾਂ, ਕੰਨ ਸਭ ਕੁਝ ਬਣਾਇਆ ਹੋਇਆ, ਉਹਦੇ ਤੋਂ ਸਿਆਣਾ ਨਹੀਂ। ਕਹਿੰਦਾ ਮੈਂ ਦੇਖ ਇੰਜ ਵੀ ਕਰ ਸਕਦਾ, ਇੰਜ ਵੀ ਕਰ ਸਕਦਾ। ਦੇਖੋ ਬੀਬੀ ਨੂੰ ਦਾੜ੍ਹੀ ਆ ਜੇ, ਵਾਲ ਆ ਜਾਣ ਜਿੱਥੇ ਚਾਹੀਦੇ ਹਨ, ਲਾਏ ਹਨ ਨਾ, ਨਰ ਮਾਦੇ ਦੀ ਪਛਾਣ ਬੁਰੀ ਲੱਗਦੀ ਹੈ। ਸੋ ਉਹਦੇ ਤੋਂ ਸਿਆਣਾ ਨਹੀਂ। ਇਹ ਛਿਆਲੀ ਤਾਕਤਾਂ ਹਨ, ਤੇਈ ਔਰਤ ਦੀਆਂ, ਤੇਈ ਮਰਦ ਦੀਆਂ ਮਿਲ ਕੇ ਸਾਡਾ ਫਿਰ ਇਹ ਪੈਦਾ ਹੁੰਦੇ ਹਾਂ। ਇਹ ਸੁਣਨਾ ਪਏਗਾ, ਮੰਨਣਾ ਪਏਗਾ, ਜੁੜਨਾ ਪਏਗਾ। ਜੋ ਅਸੀਂ ਲੰਗਰ ਛਕਿਆ, ਜੋ ਧਰਤੀ 'ਚੋਂ ਆਇਆ ਸੀ, ਜਿਹੜਾ ਅੰਦਰ ਰਹਿ ਗਿਆ, ਉਹ ਸਾਡਾ ਸਰੀਰ ਬਣੇਗਾ, ਉਹੀ ਸਾਡਾ ਸਰੀਰ ਹੈ। ਸੋ ਉਹਦਾ ਜੂਸ ਨਿਕਲੇਗਾ, ਫੋਕ ਫੋਕ 'ਚ ਜਲ ਜੋ ਵਿਵਸਥਾ ਹੈ ਉਹ ਬਾਥਰੂਮ ਰਾਹੀਂ ਬਾਹਰ, ਫੋਕ ਪਦਾਰਥ ਬਾਹਰ, ਬਿਸ਼ਟਾ। ਸੋ ਜਿਹੜਾ ਅਸੀਂ ਸੁਣਿਆ, ਜਿਹੜਾ ਅੰਦਰ ਰਹਿ ਜਾਏਗਾ ਉਹ ਸਾਡਾ ਮਨ ਬਣੇਗਾ। ਮਨ ਤੋਂ ਜੋ ਸਰੂਪ ਹੈ ਆਪਣਾ ਮੂਲ ਪਛਾਣ, ਮਨ ਦੀ ਤਾਕਤ ਬਹੁਤ ਹੈ। ਸੋ ਸੁਣਿਆ ਸਿੱਧ ਪੀਰ ਸੁਰਨਾਥ, ਇਹ ਸੁਣਨਾ ਪਹਿਲੋਂ ਪਏਗਾ। ਅਸੀਂ ਜ਼ਿਆਦਾ ਬੋਲਦੇ ਹਾਂ, ਇਹ ਜ਼ਿਆਦਾ ਸੁਣ ਕਰਕੇ ਕਈ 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 ਸਾਲ ਰਾਜ ਕਰ ਗਏ। ਅਸੀਂ ਆਪਣਾ ਸੁਣਾਉਣਾ ਚਾਹੁੰਦੇ ਹਾਂ, ਧੀਰਜ ਰੱਖਣਾ ਪਏਗਾ, ਸਬਰ, ਸੰਤੋਖ, ਆਨੰਦ, ਆਨੰਦ ਆਨੰਦ ਸਭ ਕੁਛ ਕਹਿੰਦੇ ਹਨ। ਆਨੰਦ ਖੁਸ਼ੀ ਬਹੁਤ, ਚੜ੍ਹਦੀ ਕਲਾ। ਦੋ ਕੁ ਮਿੰਟ ਬੈਠੇ ਫਿਰ ਪਤਾ ਲੱਗੇਗਾ ਚੜ੍ਹਦੀ ਕਲਾ ਹੈ। ਅਨਕ ਪਰਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਜਿੰਨੀਆਂ ਤਹਿਆਂ ਚ ਮਰਜ਼ੀ ਅਸੀਂ ਕਰ ਲਈਏ, ਪ੍ਰਗਟ ਹੋਏਗਾ ਜੋ ਵੀ ਕਿਰਤ ਕਰਨੀ ਹੈ। ਸੋ ਅਸੀਂ ਉਹਦੇ ਪੁੱਤਰ ਹਾਂ। ਪਿਤਾ ਪੁੱਤਰ ਤੋਂ ਕੀ ਲੁਕਾ ਕੇ ਰੱਖੇਗਾ? ਲਾਇਕ ਪੁੱਤਰ ਨੂੰ ਸਭ ਕੁਝ ਮਿਲ ਜੇਗਾ। ਅਸੀਂ ਲਾਇਕ ਬਣਨਾ ਹੈ ਜਾਂ ਨਲਾਇਕ ਬਣਨਾ ਹੈ, ਇਹ ਸਾਡੇ ਹੱਥ ਹੈ। ਸੋ ਜ਼ਿੰਦਗੀ।